Nawan Zamana TV ਦੇਖ ਰਹੇ ਦਰਸ਼ਕੋ, ਅੱਜ ਅਸੀਂ ਹਾਜ਼ਰ ਹਾਂ ਸਟੂਡੀਓ ਦੇ ਵਿੱਚ। ਸਾਡੇ ਨਾਲ ਕਾਮਰੇਡ ਭੁਪਿੰਦਰ ਸਿੰਘ ਮਲ੍ਹੀ, ਜਿਹੜਾ ਵਿਦੇਸ਼ਾਂ ਤੋਂ ਦੇਸ਼ ਦੇ ਵਿੱਚ ਜਾਣਿਆ ਪਛਾਣਿਆ ਨਾਂ, ਸਾਊਥ ਏਸ਼ੀਅਨ ਰਿਵਿਊ ਦੇ ਸੰਚਾਲਕ ਨੇ, ਜੀਵੇ ਪੰਜਾਬ ਅਦਬੀ ਸੰਗਤ ਨੂੰ ਵੀ ਇਹ ਚਲਾਉਂਦੇ ਨੇ ਕੈਨੇਡਾ ਦੇ ਵਿੱਚ, ਜਿਹੜੇ ਲਗਾਤਾਰ ਜਿਹੜੇ ਸਾਡੇ ਸਮਾਜਿਕ ਸਰੋਕਾਰ ਨੇ, ਚਾਹੇ ਉਹ ਦੇਸ਼ ਦੇ ਪੋਲੀਟੀਕਲ ਹਾਲਾਤ ਨੇ, ਕੌਮਾਂਤਰੀ ਹਾਲਾਤ ਨੇ ਔਰ ਹੋਰ ਇਸ ਤਰ੍ਹਾਂ ਦੇ ਜਿਹੜੇ ਭਾਸ਼ਾ ਦੇ ਮਸਲੇ ਨੇ, ਉਹਨਾਂ ਦੇ ਲਗਾਤਾਰ ਇਹ ਸੈਮੀਨਾਰ, ਡਿਸਕਸ਼ਨਸ, ਬਹਿਸਾਂ ਚਲਾਉਂਦੇ ਰਹੇ ਨੇ ਔਰ ਚਲਾ ਵੀ ਰਹੇ ਨੇ। ਲਗਾਤਾਰ ਵੈਬੀਨਾਰ ਵੀ ਕਰਦੇ ਨੇ, ਸੈਮੀਨਾਰ ਵੀ ਕਰਦੇ ਨੇ, ਮੀਟਿੰਗਾਂ ਵੀ ਕਰਦੇ ਨੇ ਔਰ ਇਹਨਾਂ ਦੀਆਂ ਜਥੇਬੰਦੀਆਂ ਕਾਫੀ ਸਰਗਰਮ ਨੇ ਕੈਨੇਡਾ ਦੇ ਵਿੱਚ। ਅੱਜ ਜਿਹੜੀ ਪ੍ਰਵਾਸ ਬਾਰੇ ਜੋ ਸਥਿਤੀ ਹੈ, ਅੱਜ ਉਸ ਮਸਲੇ ਤੇ ਅਸੀਂ ਭੁਪਿੰਦਰ ਜੀ ਨਾਲ ਗੱਲ ਕਰਾਂਗੇ। ਮੈਂ ਇਹਨਾਂ ਦੇ ਥੋੜ੍ਹੇ ਸੰਖੇਪ 'ਚ ਪਿਛੋਕੜ ਦੱਸ ਦਿਆਂ ਕਿ ਇਹ ਪੰਜਾਬ ਦੇ ਪਿੰਡ ਅੱਟਾ, ਜਲੰਧਰ ਦੇ ਨੇੜੇ, ਉੱਥੋਂ ਦੇ ਵਸਨੀਕ ਨੇ। ਇਹ ਪਿੰਡ ਬੜਾ ਜਾਣਿਆ ਪਛਾਣਿਆ ਹੈ ਇਸ ਨਕਸ਼ੇ ਤੇ। ਉੱਥੋਂ ਦੇ ਸਾਡੇ ਕਾਮਰੇਡ ਗੁਰਬਖਸ਼ ਸਿੰਘ ਅੱਟਾ ਬਹੁਤ ਵੱਡੀ ਸ਼ਖਸੀਅਤ ਸਨ ਤੇ ਉਹਨਾਂ ਦੇ ਨਾਲ ਹੀ ਬਾਬਾ ਰਾਮ ਸਿੰਘ ਅੱਟਾ ਦਾ ਨਾਂ ਸਾਰੇ ਜਾਣਦੇ ਨੇ ਕਿ ਉਹਨਾਂ ਦੇ ਸੁਪੁੱਤਰ ਨੇ ਔਰ ਪੂਰੀ ਤਰ੍ਹਾਂ ਕੈਨੇਡਾ, ਹਿੰਦੁਸਤਾਨ, ਪਾਕਿਸਤਾਨ ਜਾਂ ਹੋਰ ਵੀ ਤਾਂ ਮੁਲਕਾਂ ਦੇ ਵਿੱਚ ਇਹ ਲਗਾਤਾਰ ਘੁੰਮਦੇ ਨੇ, ਸੈਮੀਨਾਰ ਕਰਦੇ ਨੇ, ਡਿਸਕਸ਼ਨ ਕਰਦੇ ਨੇ। ਅੱਜ ਭੁਪਿੰਦਰ ਜੀ, ਤੁਹਾਡਾ Nawan Zamana TV 'ਚ ਸਵਾਗਤ ਹੈ ਸਟੂਡੀਓ 'ਚ। ਗੱਲ ਅਸੀਂ ਕਰਾਂਗੇ ਪ੍ਰਵਾਸ ਬਾਰੇ।
ਠੀਕ ਹੈ ਜੀ।
ਮੈਂ ਬਹੁਤਾ ਸਮਾਂ ਨਾ ਲਵਾਂਗਾ ਕਿਉਂਕਿ ਤੁਹਾਡੇ ਵਿਚਾਰ ਜਾਣਨੇ ਚਾਹਾਂਗੇ। ਪ੍ਰਵਾਸ ਪੰਜਾਬ 'ਚ ਸ਼ੁਰੂ ਕਾਫੀ ਦੇਰ ਤੋਂ, ਜਿਹਦੀ ਹਿਸਟਰੀ ਗਦਰੀ ਬਾਬੇ ਨਾਲ ਵੀ ਜੁੜਦੀ, ਚਾਹੇ ਰੋਜ਼ੀ ਰੋਟੀ ਵਿੱਚ ਉਸ ਵੇਲੇ ਗਏ ਸੀ। ਉਸ ਤੋਂ ਬਾਅਦ ਤੁਸੀਂ ਜਿਹੜੀ ਅਗਲੀ ਪੀੜ੍ਹੀ ਜਾਂਦੀ ਹੈ ਆਜ਼ਾਦੀ ਤੋਂ ਬਾਅਦ, ਉਹ ਗੁਲਾਮੀ ਦੇ ਦੌਰ 'ਚ ਗਏ ਸੀ। ਤੁਸੀਂ 1967 'ਚ ਇੰਗਲੈਂਡ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ 1975 'ਚ ਕੈਨੇਡਾ ਵਸਦੇ ਹੋ। ਉਸ ਵੇਲੇ ਉੱਥੋਂ ਦੇ ਹਾਲਾਤਾਂ ਵੀ ਕੋਈ ਠੀਕ ਨਹੀਂ ਸਨ, ਨਸਲਵਾਦੀ ਵਿਤਕਰਾ ਬਹੁਤ ਵੱਡੇ ਲੈਵਲ ਤੇ ਸੀ। ਤੁਸੀਂ ਉਹ ਵੀ ਸ਼ਾਇਦ ਦੇਖਿਆ, ਉਹਨਾਂ ਨੂੰ ਨਜਿੱਠਿਆ ਵੀ ਹੈ। ਅੱਜ ਜਿਹੜੀ ਹਾਲਾਤ ਨੇ, ਉਹ ਗੱਲ ਇੱਕ ਭਾਈਚਾਰਕ ਸਾਂਝ ਵਧਣੀ ਚਾਹੀਦੀ ਸੀ ਉੱਥੇ, ਪਰ ਹੁਣ ਜਿਹੜਾ ਉਹਦਾ ਇੱਕ ਨਵਾਂ ਰੂਪ ਸਾਹਮਣੇ ਆ ਰਿਹਾ। ਨਿੱਕੀ ਜਿਹੀ ਐਗਜ਼ਾਮਪਲ ਜਿਹੜੀ ਕੱਲ੍ਹ ਵਾਪਰੀ ਹੈ, ਜਿਹੜੀ ਅਮਰੀਕਾ ਨੇ ਕਿਵੇਂ ਹਥਕੜੀਆਂ ਬੇੜੀਆਂ ਨਾਲ ਸਾਡੇ ਪ੍ਰਵਾਸੀਆਂ ਨੂੰ ਮੋੜਿਆ ਇਲੀਗਲ ਕਹਿ ਕੇ, ਜਾਂ ਹੁਣ ਜੋ ਉੱਥੇ ਕਰ ਰਹੇ ਨੇ, ਇਸ ਬਾਰੇ ਅਸੀਂ ਜਾਣਨਾ ਚਾਹਾਂਗੇ ਕਿ ਉਸ ਹਾਲਾਤ ਬਾਰੇ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਸਾਂਝੇ।
ਰਵੀ ਜੀ, ਸਭ ਤੋਂ ਪਹਿਲਾਂ ਤਾਂ Nawan Zamana TV ਦਾ ਧੰਨਵਾਦ, ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਇਸ ਮਸਲੇ ਬਾਰੇ ਆਪਣੇ ਕੁਝ ਵਿਚਾਰ ਦੇਵਾਂ।
ਤੁਸੀਂ ਵੈਸੇ تاں ਸਾਰੀ ਗੱਲਬਾਤ ਕਰ ਹੀ ਦਿੱਤੀ, ਪਿਛੋਕੜ ਵੀ ਕਰ ਦਿੱਤਾ ਸਾਰੀ ਗੱਲ ਕਿ ਤੁਸੀਂ ਤਿੰਨਾਂ ਪੀੜ੍ਹੀਆਂ ਦੀ ਗੱਲ ਕੀਤੀ ਕਿ ਪਹਿਲਾਂ ਸਾਡੇ ਗਦਰੀ ਬਾਬੇ ਪ੍ਰੀ ਪਾਰਟੀਸ਼ਨ ਜਾਂ ਪ੍ਰੀ ਇੰਡੀਪੈਂਡੈਂਸ ਇੱਥੋਂ ਗਏ। ਉਹ ਤਾਂ ਗਏ ਸੀ ਕਿ ਉਹਨਾਂ ਦੇ ਉੱਤੇ, ਉਹਨਾਂ ਦੇ ਮਨਾਂ ਦੇ ਵਿੱਚ, ਉਹਨਾਂ ਦੇ ਦਿਮਾਗਾਂ ਵਿੱਚ ਇਹ ਸੀ ਵੀ ਕਰਕੇ ਅਸੀਂ ਗੁਲਾਮ ਹਾਂ, ਤਾਂ ਸਾਡੀ ਕਾਇਆ ਕਲਪ ਜਾਂ ਸਾਡੀ ਖੁਸ਼ਹਾਲੀ ਹੋਣੀ ਇਸ ਧਰਤੀ ਤੇ ਬਹੁਤ ਹੀ ਮੁਸ਼ਕਲ ਹੈ। ਔਰ ਉੱਥੋਂ ਜਦੋਂ ਉਹਨੇ ਗੱਲਾਂ ਸੁਣੀਆਂ, ਕਿਉਂਕਿ ਉਹਨਾਂ ਨੂੰ, ਕਿਉਂਕਿ ਬੇਸਿਕਲੀ ਉਹ ਇੰਨੇ, ਉਹਨਾਂ ਕੋਲ ਅੱਖਰ ਗਿਆਨ ਬਹੁਤ ਘੱਟ ਸੀ, ਉਹ ਜਜ਼ਬਾਤੀ ਲੋਕ ਸੀਗੇ, ਤਾਂ ਉਹਨਾਂ ਨੂੰ ਇਹ ਗੱਲ ਠੀਕ ਲੱਗੀ ਵੀ ਯਾਰ ਆਪਣਾ ਮੁਲਕ ਆਜ਼ਾਦ ਕਰਾਈਏ, ਤਾਂ ਉਹ ਧੜਾ ਧੜ ਵੱਡੀ ਗਿਣਤੀ 'ਚ ਇੱਥੇ ਆਏ। ਔਰ ਜੋ ਇੱਥੇ ਆ ਕੇ ਉਹਨਾਂ ਨੂੰ ਜੋ ਤਸੀਹੇ ਜਾਂ ਜੋ ਉਹਨੇ ਕੁਰਬਾਨੀਆਂ ਕੀਤੀਆਂ, ਆਪਾਂ ਸਾਰੇ ਉਹਨਾਂ ਦੇ ਵਾਰਸ ਹਾਂ। ਹਾਂਜੀ। ਔਰ ਜਦੋਂ ਵੀ ਆਪਾਂ ਉਹਨਾਂ ਦੀ ਗੱਲ ਕਰਦੇ, ਸਾਡਾ ਖੂਨ ਖੌਲਣ ਲੱਗ ਜਾਂਦਾ। ਜਦੋਂ ਅਸੀਂ ਗਏ, ਹਾਂਜੀ, ਭਾਵੇਂ ਅਸੀਂ ਉਸ ਤਰ੍ਹਾਂ ਦੀਆਂ ਤੰਗੀਆਂ ਤਾਂ ਨਹੀਂ ਸੀਗੀਆਂ, ਪਰ ਫਿਰ ਵੀ ਪੰਜਾਬ ਦੇ ਵਿੱਚ ਕਾਫੀ ਤੰਗੀਆਂ ਸੀਗੀਆਂ। ਮਾਪੇ ਚਾਹੁੰਦੇ ਸੀ ਕਿ ਸਾਡੀ ਇਕਨੋਮਿਕ ਤੰਗੀਆਂ, ਸ਼ਾਇਦ ਅਸੀਂ ਜਿਹੜੇ ਬੱਚੇ ਆਪਣੇ ਵੱਡੇ ਕੀਤੇ ਨੇ, ਉਹ ਵਿਦੇਸ਼ਾਂ ਵਿੱਚ ਜਾਣਗੇ ਤਾਂ ਸਾਡੀ ਜਿਹੜੀ ਆਰਥਿਕਤਾ ਹੈਗੀ ਆ, ਉਹਨੂੰ ਬੂਰ ਪੈ ਜਾਏਗਾ। ਪਰ ਜਦੋਂ ਅਸੀਂ ਉੱਥੇ ਗਏ, ਉੱਥੇ ਜਿਹੜਾ ਨਸਲਵਾਦ ਸੀ ਔਰ ਲੋਕਾਂ ਦੀ ਜਿਹੜੀ ਲੁੱਟ ਸੀਗੀ, ਬਹੁਤ ਵੱਡੇ ਪੱਧਰ ਤੇ ਸੀ, ਕਿਉਂਕਿ ਜਿਹੜਾ ਜਿੰਨਾ ਵੀ ਸਾਡੇ ਲੋਕ ਇੱਥੋਂ ਗਏ, ਖਾਸ ਕਰ ਕਿਸਾਨੀ ਚੋਂ ਗਏ, ਉਹ ਅਨਪੜ੍ਹ ਸੀ, ਭਾਸ਼ਾ ਆਉਂਦੀ ਨਾ ਸੀਗੀ ਔਰ ਭਾਸ਼ਾ ਨਾ ਆਉਣ ਤੇ ਉਹਨਾਂ ਦੇ ਮਨ 'ਚ ਉਹ ਸਾਰੀਆਂ ਗੱਲਾਂ ਸੁਣਨ ਤੇ ਭਾਵੇਂ ਉਹਨੂੰ ਗਾਲਾਂ ਵੀ ਸਹਿਣੀਆਂ ਪੈਂਦੀਆਂ, ਪਰ ਉਹਨੂੰ ਵਿਚਾਰੇ ਨੂੰ ਪਤਾ ਨਾ ਸੀ ਵੀ ਕੀ ਕਹਿੰਦੇ ਕੀ ਹੈਗੇ। ਉਹ ਦੌਰ ਸੀ ਜਦੋਂ ਅਸੀਂ ਗਏ, ਅਸੀਂ ਨਸਲਵਾਦ ਦੇ ਖਿਲਾਫ ਸਰਗਰਮ ਹੋਏ, ਉੱਥੇ ਮਜ਼ਦੂਰ ਸਭਾਵਾਂ ਬਣੀਆਂ, ਉਹਨਾਂ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਔਰ ਲੋਕਾਂ ਨੂੰ ਉਸ ਚੀਜ਼ ਤੋਂ ਲੋਕੀ ਜਾਗਰੂਕ ਕਰਾਇਆ। ਉਹ ਤੋਂ ਬਾਅਦ ਜਿਹੜਾ ਆਹ ਸਮਾਂ, ਜਦੋਂ ਹੁਣ ਆਪਣੇ ਧੜਾ ਧੜ ਲੋਕੀ ਆਪਣੇ ਪਿਛਲੇ ਦਹਾਕੇ ਤੋਂ ਕਹਿ ਲਓ, ਹਾਂਜੀ, ਬਈ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈਗੀ ਹੈ, ਉਹਨੇ ਇੱਕੋ ਹੀ ਰੱਟ ਲਾ ਲਈ ਵੀ ਅਸੀਂ ਬਾਹਰ ਚੱਲੇ। ਹਾਂਜੀ। ਕੁਛ ਤਾਂ ਇੱਥੇ ਦਾ ਮਾਹੌਲ, ਕਿ ਜਿਹੜਾ ਇੱਥੇ ਮਾਹੌਲ ਠੀਕ ਨਹੀਂ ਹੈਗਾ।
ਕੁਛ ਨਹੀਂ, ਵੱਡੇ ਲੈਵਲ ਤੇ ਮਾਹੌਲ।
ਵੱਡੇ, ਹਾਂਜੀ। ਔਰ ਜਿਹੜੀ ਬੱਚਿਆਂ ਦੇ ਵਿੱਚ ਪਹਿਲਾਂ ਬੱਚੇ ਪੜ੍ਹਦੇ ਵੀ ਸੀ ਔਰ ਬੱਚੇ ਘਰਾਂ ਦਾ ਕੰਮ ਵੀ ਕਰਦੇ ਸੀ। ਤਾਂ ਭਾਵੇਂ ਕੋਈ ਬੰਦਾ ਖੇਤੀਬਾੜੀ ਕਰਦਾ ਜਾਂ ਨਹੀਂ ਕਰਦਾ, ਪਰ ਫਿਰ ਵੀ ਘਰ ਦੇ ਵਿੱਚ ਕੰਮ ਹੁੰਦਾ ਸੀ। ਕੋਈ ਬੰਦਾ ਪੱਠੇ ਵੱਢ ਲਿਆ, ਕਿਸੇ ਨੇ ਮੱਝ ਰੱਖੀ ਹੋਈ ਹੈ, ਕਿਸੇ ਨੇ ਗਾਂ ਰੱਖੀ ਹੋਈ ਹੈ। ਹੁਣ ਉਹ ਵੀ ਕੰਮ ਹੈ ਨਹੀਂ ਇੱਥੇ, ਇਸ ਤਰ੍ਹਾਂ ਦਾ ਕੋਈ ਕੰਮ ਖਤਮ ਹੀ ਹੋਇਆ ਹੈ। ਉਹ ਬੱਚੇ ਮਤਲਬ ਧੜਾ ਧੜ ਇੱਥੋਂ ਜਾਣ ਲੱਗ ਪਏ। ਕੱਲੇ ਜਦੋਂ ਅਸੀਂ ਜਾਂਦੇ ਸੀ, ਅਸੀਂ ਕੱਲੇ ਮੁੰਡੇ ਹੀ ਬਾਹਰ ਜਾਂਦੇ ਸੀ, ਲੜਕੀਆਂ ਨਹੀਂ ਜਾਂਦੀਆਂ ਸੀ। ਲੜਕੀਆਂ ਉਸ ਵੇਲੇ ਤੁਹਾਨੂੰ ਵੀ ਪਤਾ ਹੋਣਾ ਵੀ ਲੜਕੀ ਜੇ ਘਰ ਦੀ 2 ਮਿੰਟ ਵੀ ਕਿਤੇ ਦੁਕਾਨ ਤੇ ਖੜ੍ਹ ਜਾਵੇ ਤਾਂ ਮਗਰ ਸੁਨੇਹਾ ਦਿੰਦਾ ਵੀ ਲੜਕੀ ਕਾਕੀ ਕਰਦੀ ਕੀ ਹੈ।
تہانوں حیرانی ہوئے گی کہ ہن جہازاں دے جہاز بچیاں دے وی جاندے آ، اور اوہناں بچیاں دے وی جاندے جنہاں دا بچیاں نوں کوئی سانبھن والا وی نہیں ہے۔ اور اوہ ایڈے سمندر دے وچ جا کے تاریاں مار رہیاں، جس سماج دا سانوں کچھ نہیں پتا۔ جیہڑیاں اوتھے دیاں سرکاراں، جیہڑی اوتھے دیاں نوکری اسٹیبلشمنٹ ہیگی، اوہ اک انترراشٹری طور تے اک مافیا بن گیا، جیہڑی کہ وڈے ਤੌਰ ਤੇ ਲੁੱਟ ਖਸੁੱਟ کردے ہیگے آ۔ آئیلٹس، میرے خیال ایتھے لکھاں دی گنتی چ پنجاب دے وچ آئیلٹس سینٹر ہیگے، جیہڑے کہ سب توں پہلاں تہاڈی لٹ شروع کردے ہیگے۔ اور اوہناں دی فیر لٹ کر کے جدوں سانوں ویزا ملدا، اوہ تہاڈی مانسکتا تے بہت وڈی سٹ ماردے ہیگے آ، تہاڈے سویمان دے اتے، وی سانوں تاں ہن کینیڈا دا ਵੀਜ਼ਾ ਮਿਲ گیا، پتا نہیں اسیں مطلب ساڈا کی ہو جانا، اسیں پتا نہیں کیہڑی لاٹری جت لئی ہیگی۔ جو فیر اوتھے اوہناں دا مندا حال ہوندا، اوہناں دے وچ سنگھرش کرن دی کوئی گنجائش رہندی نہیں۔ اوہ جیہڑے بندے ساڈے حکمران آ، اوہناں دی لمبی عمر دیاں ارداساں کردے۔ اوہ کہندے شاید ساڈی ایہناں نے نوکری اپنی، جیہڑی کہ کسے وی قوم دے وچ بہت وڈی تراسدی ہوندی آ، جدوں کوئی قوم اوہناں لوکاں دے تھلے لگ جاندی ہے جیہڑے بندے تہانوں اپنا غلام بنا کے رکھنا چاہندے ہیگے۔ اوتھے اک CBC دا اک ادارہ ہے جی، ففتھ اسٹیٹ، اوہنے ساڈے جیہڑے ਪੰਜਾਬ ਤੋਂ ਬੱਚੇ جاندے، اوہناں ਦੇ بارے اک سیمینار کیتا سی۔ اوہ اک بڑا ریپیوٹیبل جرنلسٹاں دا ادارہ ہیگا۔ اوہ کہندے وی جیہڑی ساڈے اوتھے جیہڑے 10 صوبے نیں کینیڈا دے وچ، جیہڑا اونٹیریو صوبہ اوہ سب توں وڈا۔ اوہدے وچ جیہڑی اونٹیریو دا 60% جیہڑا بجٹ ہیگا ایجوکیشن دا، اوہ ਪੰਜਾਬ ਦੇ ਬੱਚے پورا کردے۔ ایڈی پدھر تے، مطلب ایہہ بلینز نہیں، ٹریلینز مطلب لوکاں دی لٹ کھسٹ ہوئی ہے۔ لوک بچیاں نے، لوکی اپنے بچیاں دے ماں باپ نے جیہڑی کوئی چیز اپنے، اوہناں کول کی ہے، اک ہارڈ کیش تاں جائیداد ہی ہے، اوہنے مطلب ٹکیاں دے بھاؤ ویچی، ویچ کے اوہناں نوں بھیجیا۔ بھیج کے لوکی اپنے جو ہن کل دی جدوں آپاں گل بات کر رہے ہاں، اک بڑی کلے گھٹنا ہوئی ہے۔ اور اوہ گھٹنا وی اک ایداں دی، میرے خیال چ ایہدی مثال وی تہانوں ملنی نہیں کہ امریکہ نے اینا مطلب سانوں اپنے کیتا کہ اپنے ملٹری سینک جہاز دے وچ اوہناں بچیاں نوں ہینڈ کف کر کے ایتھے بھیجیا۔ اور چھوٹے چھوٹے ملکاں نے وی ایہہ گل سہن نہیں کیتی۔ ہندوستان دی ਸਰਕਾਰ ਨੇ کداں سہن کر لئی، ایہہ اک سوالیہ چنھ آ۔ اوہناں نوں کسے دن جواب دین گے وی ایہہ کاہتے اس طرح دی گل کیتی ہیگی۔ چلو، کوئی بندہ ڈیپورٹ وی ہوندا، پر اوہ ایہناں نے کوئی اپرادھ تاں نہیں کیتا۔ ایہناں مطلب اوتھے گئے، اوتھے رہندے ہیگے، اپرادھ کاہدا جی؟ ایہناں کوئی ایہہ بندے، جیہڑے بندے اوتھے راج کردے، اوہ وی کسے وقت اس طرح ہی گئے ہیگے آ۔ پر ایہہ گنی متھی چال آ جی۔ جیہڑے پرواس دی گل تسیں گل کردے ہو، تاں جیہڑا اج ہن ਚਿੰਤਾ ਦਾ ਵਿਸ਼ਾ ਇਹ ਹੈਗਾ, ਉਹ ਕਦੇ ਤਾਂ ਕਹਿੰਦੇ ਜੀ ਅਸੀਂ ਇੰਨੇ ਲੱਖ ਬੰਦਾ ਵਾਪਸ ਭੇਜਣਾ, ਔਰ ਇੱਥੇ ਦੇ ਮਤਲਬ ਮਾਪਿਆਂ ਦੇ ਵੀ ਸਾਹ ਸੂਤ ਹੋਏ ਹੋਏ ਆ, ਉੱਥੇ ਬੱਚਿਆਂ ਦੇ ਵੀ ਸਾਹ। ਇਹ ਇੱਕ ਸੁਪਰ ਐਕਸਪਲੋਇਟੇਸ਼ਨ ਦਾ ਢੰਗ ਹੈ ਵੀ ਡਰਾ ਕੇ ਰੱਖੋ। ਬਿਲਕੁਲ। You know, ਇੱਕ ਤਲਵਾਰ ਨੰਗੀ ਲਟਕਦੀ ਤੁਹਾਡੇ ਤੇ। ਇਹ ਇਸ ਤਰ੍ਹਾਂ ਦੇ ਵਿਸ਼ੇ ਗੁਰੂ ਜੀ ਹੈਗੇ।
ਇੱਥੇ ਭੁਪਿੰਦਰ ਜੀ, ਇੱਕ ਜਿਹੜੀ ਹੁਣ ਮੈਂ ਤੁਹਾਨੂੰ, ਅਮਰੀਕਾ ਵਾਲਾ ਤੁਸੀਂ ਦੱਸਿਆ ਹੈਗਾ ਵੀ ਜਿੱਦਾਂ ਹਿੰਦੁਸਤਾਨ ਦੀ ਗਵਰਨਮੈਂਟ ਵੀ ਇਹਦੇ ਵਿੱਚ ਉਹਨਾਂ ਦੇ ਜਿਸ ਤਰੀਕੇ ਨਾਲ ਇਹਨਾਂ ਨੇ ਉਹ ਬੇਇੱਜ਼ਤੀ ਸਹਿਣ ਕੀਤੀ, ਹਾਲਾਂਕਿ ਤੇ ਇੱਕ ਛੋਟੇ ਜਿਹੇ ਮੁਲਕਾਂ ਨੇ, ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਤੁਹਾਡਾ ਮਿਲਟਰੀ ਜਹਾਜ਼ ਨਹੀਂ ਆਉਣ ਦੇਣਾ, ਅਸੀਂ ਆਪ ਮੰਗਾਵਾਂਗੇ ਬਾਇੱਜ਼ਤ, ਜਾਂ ਇਹਨਾਂ ਨੂੰ ਬਾਇੱਜ਼ਤ ਜਿਹੜੇ ਸਿਵਲੀਅਨ ਵਾਂਗ ਭੇਜੋ। ਪਰ ਦੂਜੇ ਬੰਨੇ ਕੈਨੇਡਾ ਦੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਤੁਸੀਂ ਉੱਥੇ ਦੇਖ ਰਹੇ ਹੋ, ਉੱਥੋਂ ਦੀ ਗਵਰਨਮੈਂਟ ਵੀ ਕੀ ਜਿਹੜੇ ਇਹਨਾਂ ਨੂੰ ਡਰਾਵੇ ਦੇਣੇ ਜਾਂ ਮੋੜ ਦੇਣੇ ਰੱਖਣੇ ਨੂੰ ਸਾਰਾ ਉਹਨਾਂ ਨੂੰ ਪਤਾ ਹੁੰਦਾ। ਉੱਥੇ ਕਿਉਂਕਿ ਇਲੈਕਸ਼ਨਾਂ ਆ ਰਹੀਆਂ, ਕੀ ਇਹ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਇਸ ਮੁੱਦੇ ਨੂੰ ਵਰਤਿਆ ਜਾ ਰਿਹਾ ਇਹਨਾਂ ਨੂੰ?
ਨਹੀਂ ਖੈਰ, ਕਿ ਕੁਛ ਲੋਕ ਕਹਿੰਦੇ ਕਿ ਉਹ ਪਹਿਲੀ ਗੱਲ ਤਾਂ ਇਲੈਕਸ਼ਨ 'ਚ ਇਹਨਾਂ ਨੂੰ ਕੀ ਪਤਾ, ਇਹਨਾਂ ਦਾ ਕੋਈ ਵੋਟ ਵੀ ਨਹੀਂ ਹੈ। ਹਾਂਜੀ, ਤਾਂ ਪਰ ਜਿਸ ਤਰ੍ਹਾਂ ਉਹਨੇ ਮਤਲਬ ਐਜੂਕੇਸ਼ਨ ਦੇ ਨਾਂ ਤੇ, ਕਿ ਐਜੂਕੇਸ਼ਨ ਹੁਣ ਬਿਜ਼ਨਸ ਹੈ, ਇਹ ਪ੍ਰਿਵਿਲੇਜ ਨਹੀਂ ਐਨੀਮੋਰ। ਈਵਨ ਸਾਡੇ ਇਸ ਮੁਲਕ ਵਿੱਚ ਵੀ education is not a right anymore, it's a privilege. ਹਾਂਜੀ, ਇੱਥੇ ਵੀ ਧੜਾ ਧੜ ਸਕੂਲ ਖੁੱਲ੍ਹੇ ਆ, ਉਹ ਕੁਛ ਕਰਦੇ। ਇੱਦਾਂ ਹੀ ਇਸ ਦੌਰ ਦੇ ਵਿੱਚ ਕੈਨੇਡਾ ਨੇ ਸੁਪਰ ਐਕਸਪਲੋਇਟੇਸ਼ਨ ਕੀਤੀ ਹੈ ਐਜੂਕੇਸ਼ਨ ਦੇ ਤੌਰ ਤੇ। ਉਹਨੇ ਲੋਕਾਂ ਨੂੰ ਮਤਲਬ ਇੰਨਾ ਲੁੱਟਿਆ, ਆਪਣੀ ਇਕੋਨਮੀ ਮਤਲਬ ਇਸੇ ਲੁੱਟ ਤੋਂ ਉਹਨੇ ਕੈਨੇਡਾ ਨੇ ਚਲਾਈ ਹੈਗੀ ਹੈ। ਤਾਂ ਹੁਣ ਜਦੋਂ ਦੇਖਿਆ ਵੀ ਉੱਥੇ ਜਿਹੜੇ ਲੋਕਾਂ ਦਾ ਇਨਫਰਾਸਟ੍ਰਕਚਰ ਜੋ ਹੈਗਾ, ਜਾਂ ਘਰ ਹੈਗੇ ਆ, ਜਾਂ ਸੜਕਾਂ ਆ, ਜਾਂ ਹਸਪਤਾਲ ਹੈਗੇ ਆ, ਉਹ ਉਸ ਪੱਧਰ ਤੱਕ ਲੋਕੀ ਇਸ ਚੀਜ਼ ਨੂੰ ਸਵੀਕਾਰ ਨਹੀਂ ਕਰਦੇ। ਹਸਪਤਾਲਾਂ ਵਿੱਚ ਲੰਬੀਆਂ ਲਾਈਨਾਂ ਨੇ, ਹਸਪਤਾਲਾਂ ਦੇ ਵਿੱਚ ਲੋਕੀ, ਕਿਉਂਕਿ ਉਹਨੇ ਉਹ ਤਾਂ ਉਸ ਸੈਕਟਰ ਨੂੰ ਤਾਂ ਵਧਾਇਆ ਨਹੀਂ, ਤਾਂ ਉਹ ਫਿਰ ਜਿਹੜੇ ਬੰਦੇ ਹੋਰ ਬੰਦੇ ਹੋਰ ਉਹ ਗੱਲਬਾਤ ਕਰਦੇ ਵੀ ਹੁਣ ਅਸੀਂ ਮਤਲਬ ਜੇ ਅਸੀਂ ਬਿਮਾਰ ਹੁੰਦੇ, ਅਸੀਂ ਕਿੱਥੇ ਜਾਈਏ? ਕੁਛ ਉਹ ਲਾਈਨਾਂ ਲੰਬੀਆਂ ਲੰਬੀਆਂ ਲੱਗੀਆਂ। ਉਹਦਾ ਰਿਐਕਸ਼ਨ ਜ਼ਰੂਰ ਹੈਗਾ ਜਿਹੜਾ ਕਿ ਹੋ ਸਕਦਾ ਇਲੈਕਸ਼ਨ ਤੇ ਵੀ ਇੱਕ ਗੱਲ ਪਏਗੀ। ਪਰ ਜਿਹੜੀ ਆ ਰੀਸੈਂਟ ਇਲੈਕਸ਼ਨ ਹੋ ਰਹੀ, ਜਿਹੜੀ ਇਸ ਸਾਲ ਹੋਣੀ ਹੈਗੀ ਹੈ, ਉਹਦੇ ਵਿੱਚ ਜਿਸ ਤਰ੍ਹਾਂ ਮੀਡੀਆ ਕਹਿੰਦਾ ਵੀ ਸ਼ਾਇਦ ਵੀ ਟਰੂਡੋ ਲਹਿ ਗਿਆ ਜੀ, ਆਹ ਗੱਲ ਹੋ ਗਈ, ਇਹ ਕੋਈ ਗੱਲ ਨਹੀਂ ਹੈ, ਕਿਉਂਕਿ ਤੁਹਾਨੂੰ ਹੀ ਪਤਾ ਜੀ, 5 ਸਾਲਾਂ ਬਾਅਦ ਜਾਂ 10 ਸਾਲਾਂ ਬਾਅਦ ਲੋਕੀ ਆਪਣੇ ਉਹਨਾਂ ਹੁਕਮਰਾਨਾਂ ਨੂੰ ਬਦਲ ਦਿੰਦੇ ਆ, ਫਿਰ ਜਿਹੜੇ ਪੁਰਾਣੇ ਹੁੰਦੇ ਉਹ ਆ ਜਾਂਦੇ ਆ। ਜਿਹੜੀ ਗਵਰਨੈਂਸ ਹੈਗੀ ਆ, ਉਹ ਜਿਉਂ ਦੀ ਤਿਉਂ ਹੀ ਰਹਿਣੀ ਹੈ, ਭਾਵੇਂ ਉੱਥੇ ਕੰਜ਼ਰਵੇਟਿਵ ਆ ਜਾਣ, ਚਾਹੇ ਉਹ ਲਿਬਰਲ ਆ ਜਾਣ, ਚਾਹੇ ਕੋਈ ਹੋਰ ਪਾਰਟੀ ਆ ਜਾਵੇ। ਇਸ ਮੁਲਕ ਵਿੱਚ ਵੀ ਤੁਸੀਂ ਦੇਖਦੇ ਹੋ, ਤਕਰੀਬਨ ਲੋਕਾਂ ਦਾ ਹਾਲ ਤਾਂ ਉਹੀ ਆ, 19-21 ਚ ਮਾੜਾ ਮੋਟਾ ਫਰਕ ਹੈ ਜ਼ਰੂਰ।
ਭੁਪਿੰਦਰ ਜੀ, ਤੁਸੀਂ ਅਖੀਰ 'ਚ ਮੈਂ ਚਾਹਾਂਗਾ ਕਿ ਸਾਡੀ ਇੱਥੋਂ ਦੀ ਜਿਹੜੀ ਪੰਜਾਬੀ ਯੂਥ ਨੂੰ ਕੋਈ ਦੋ ਸ਼ਬਦਾਂ 'ਚ ਆਪਣਾ ਸੁਨੇਹਾ ਦੇਣਾ ਚਾਹੋ।
ਜੀ, ਮੈਂ ਤਾਂ ਜਿੰਨੀ ਵੀ ਆਪਣੇ ਮੈਨੂੰ ਸੂਝ ਇਹ ਗੱਲ ਹੈਗੀ ਹੈ, ਪਹਿਲੀ ਗੱਲ ਤਾਂ ਜੀ ਮੈਂ ਇਹ ਕਹਾਂਗਾ ਵੀ ਸਾਨੂੰ ਆਪਣੀ ਮਿੱਟੀ ਨਾਲ ਜੁੜਨਾ ਚਾਹੀਦਾ। ਭਾਵੇਂ ਸਾਡੀ ਮਿੱਟੀ ਜਿਸ ਤਰ੍ਹਾਂ ਦੀ ਵੀ ਹੈਗੀ, ਜਿਸ ਤਰ੍ਹਾਂ ਦੇ ਵੀ ਹਾਲਾਤ ਹੈਗੇ ਆ, ਸਾਨੂੰ ਆਪਣੇ ਮਸਲਿਆਂ ਦੇ ਹੱਲ ਇੱਥੋਂ ਹੀ ਕਰਨੇ ਪੈਣਗੇ। ਔਰ ਮੇਰੀ ਇਹ ਵੀ ਆਪਣੇ ਵੀ ਜਿਹੜੀਆਂ ਸਾਡੇ ਇੰਸਟੀਟਿਊਸ਼ਨਸ ਹੈਗੇ ਆ, ਉਹਨਾਂ ਨੂੰ ਵੀ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਜਿਹੜੀ ਸਾਡੀ ਗਵਰਨੈਂਸ ਆ, ਉਹਨਾਂ ਤੱਕ ਪਹੁੰਚਾਉਣੀ ਚਾਹੀਦੀ ਹੈਗੀ ਹੈ, ਤਾਂ ਕਿ ਇੱਥੇ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਰੁਜ਼ਗਾਰ ਮਿਲੇ, ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲੇ, ਬੱਚੇ ਇਸ ਧਰਤੀ ਦੇ ਵਧੀਆ ਨਾਗਰਿਕ ਹੋ ਕੇ ਉੱਭਰਨ ਹੋ ਕੇ ਆਪਣੇ, ਤਾਂ ਕਿ ਅਸੀਂ ਇੱਕ ਵਧੀਆ ਸਮਾਜ ਸਿਰਜ ਸਕੀਏ। ਸੋ ਇਹ ਛੋਟੀਆਂ
ਦੂਜਾ ਮੇਰੇ ਖਿਆਲ ਕਿ ਇਲੀਗਲ ਵੇਜ਼ ਤੋਂ ਵੀ ਉਹਨਾਂ ਨੂੰ ਜਿਹੜਾ ਹੈਗਾ ਅਪਣਾਉਣ ਤੋਂ ਗੁਰੇਜ਼ ਕਰਨਾ ਚਾਹੀਦਾ। ਜੇ ਕੋਈ ਇੱਦਾਂ ਦਾ ਬਣਦਾ ਤੇ ਉਹ ਆਪਣੇ ਪੂਰੇ ਪ੍ਰੋਪਰ ਚੈਨਲ ਰਾਹੀਂ, ਆਪਣੀ ਐਜੂਕੇਸ਼ਨ ਰਾਹੀਂ ਉਹਨਾਂ ਨੂੰ ਉਹ ਕਰਨਾ ਚਾਹੀਦਾ।
ਬਿਲਕੁਲ ਜੀ, ਬੜੀਆਂ ਜਿਸ ਤਰ੍ਹਾਂ ਮਤਲਬ ਹੁਣ ਤੁਸੀਂ ਆਪਣੇ ਕਈ ਇੱਦਾਂ ਦੀਆਂ ਕਹਾਣੀਆਂ, ਜਿਸ ਤਰ੍ਹਾਂ ਉਹ ਬਾਰਡਰ ਪਾਰ ਕਰਦੇ ਨੇ, ਹਾਂਜੀ, ਹਾਂਜੀ। ਉਹ ਜਿਹੜੀਆਂ ਮਨੁੱਖੀ ਡਾਈਮੈਂਸ਼ਨਸ ਹੈਗੀਆਂ ਨਾ ਜੀ, ਉਹਨਾਂ ਤੋਂ ਬਹੁਤ ਗਿਰੀਆਂ ਹਾਲਤਾਂ, ਉਹਦੇ ਵਿੱਚ ਉੱਦਾਂ ਹੀ ਮਤਲਬ ਲਾਈਫ ਦਾ ਹੀ ਰਿਸਕ ਬਹੁਤ ਵੱਡਾ ਵੱਡਾ ਹੈਗਾ। ਕਿਉਂਕਿ ਕੈਨੇਡਾ, ਅਮਰੀਕਾ ਇੱਕ ਬਹੁਤ ਠੰਡੇ ਮੁਲਕ ਨੇ ਔਰ ਖਾਸ ਕਰ ਸਿਆਲਾਂ ਦੇ ਵਿੱਚ ਤਾਂ ਸਭ ਕੁਝ ਫਰੀਜ਼ ਹੋਇਆ ਹੁੰਦਾ। ਉਹ ਆਪਣੇ ਦਰਿਆਵਾਂ ਦੇ ਵਿੱਚ, ਫਰੀਜ਼ ਹੋਏ ਦਰਿਆਵਾਂ ਦੇ ਉੱਤੇ ਲੰਘ ਜਾਂਦੇ ਹੈਗੇ, ਜਿਹਦੇ ਵਿੱਚ ਉੱਦਾਂ ਵੀ ਮਤਲਬ ਤੁਸੀਂ ਆਪਣੀ ਜ਼ਿੰਦਗੀ ਖਤਮ ਕਰ ਸਕਦੇ। ਕਿਉਂਕਿ ਇਹ ਵੀ ਮੈਂ ਦੱਸਣਾ ਚਾਹੁੰਦਾ ਵੀ ਕਈ ਬੰਦਿਆਂ ਨੂੰ ਇਹ ਹੈਗਾ ਵੀ ਉਹ ਰੰਗਦਾਰ ਫੋਟੋ ਦੇਖਦੇ ਵੀ ਸ਼ਾਇਦ ਕੈਨੇਡਾ ਪਤਾ ਨਹੀਂ ਕਿੰਨਾ ਕੁ ਸੁੰਦਰ ਹੈਗਾ ਜਾਂ ਇੰਗਲੈਂਡ ਕਿੰਨਾ ਕੁ ਸੁੰਦਰ ਹੈਗਾ। ਲਾਈਫ ਉੱਦਾਂ ਦੀ ਹੁੰਦੀ ਹੈ, ਐਵੇਂ 19-21 ਦਾ ਫਰਕ ਹੁੰਦਾ। ਇੱਥੇ ਦੀਆਂ ਸਰਕਾਰਾਂ ਨੂੰ ਕਿ ਸਾਡੇ ਬੱਚਿਆਂ ਲਈ ਵਧੀਆ ਰੁਜ਼ਗਾਰ ਦੇ ਪ੍ਰਬੰਧ ਕਰਨੇ ਚਾਹੀਦੇ ਹੈਗੇ ਆ ਔਰ ਬੱਚਿਆਂ ਨੂੰ ਕਿਸੇ ਨਾ ਕਿਸੇ ਗੱਲ ਦੇ ਵਿੱਚ ਨਾ ਕਿ ਉਹਨਾਂ ਨੂੰ ਬਿਜ਼ੀ ਕਰਨਾ ਚਾਹੀਦਾ ਹੈਗਾ।
ਜੀ, ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਤੁਹਾਡਾ। ਇਹਨਾਂ ਦਾ ਸੁਨੇਹਾ ਹੈ ਜੋ ਜਿਸ ਤਰੀਕੇ ਨਾਲ ਤੁਹਾਨੂੰ ਭਰਮਾ ਕੇ ਜਿਹੜਾ ਖਾਸ ਕਿਸਮ ਦਾ ਇੱਕ ਜਿਹੜਾ ਤੰਤਰ ਬਣ ਗਿਆ ਕਿ ਏਜੰਟਾਂ ਦਾ ਮਾਫੀਆ, ਉਹਨਾਂ ਨੂੰ ਤੋਂ ਬਚਾਅ ਕਰਨਾ ਚਾਹੀਦਾ ਔਰ ਜਿਹੜੇ ਹੈ ਨੇ ਪ੍ਰਵਾਸ ਦੇ ਵੀ ਮੌਕੇ ਹੁੰਦੇ ਨੇ, ਉਹਨਾਂ ਨੂੰ ਪ੍ਰੋਪਰ ਢੰਗ ਦੇ ਨਾਲ ਮੇਰਾ ਖਿਆਲ ਹੈ ਅਪਣਾਇਆ ਜਾਵੇ ਤੇ ਉਹ ਠੀਕ ਰਹੇਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਮਿਹਰਬਾਨੀ। Thank you.